ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਾਹਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਜੁੱਧ ਨਸ਼ਿਆਂ ਵਿਰੁੱਧ ਹੈ ਤ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਜ਼ਾਰ ਅਨੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕਦਮੇ ਦਰਜ ਕੀਤੇ ਆ ਉਸ ਮੁਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 500 8 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕੀ ਕਿੱਥੇ ਕੀ ਮਾਡਲ ਪੜਨ ਲੱਗੀ ਆ ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਲਬਾਖ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗਰਮੀਤ ਸਿੰਘ ਇਹ ਪਿੰਡ ਡੱਲੇਕੇ थाना ਲੋਪੋਕੇ ਤੇ ਸੈਮੂਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ ਜੀ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਹਿਰਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ ਜਿਹੜਾ ਪਹਿਲਾ ਕੇਸ ਹੋ ਰਿਹਾ ਜੀ ਪਹਿਲਾ ਬੜੀ ਗਈ ਹੈ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਤੇ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਗਰਮਲ ਜਿਹੜਾ ਬਿਲਕੁਲ ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਤਾ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇਹੜੀ ਕੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋ ਨੂੰ ਬਰਾਮਦ ਹੋਈ ਹੈਗੀ ਸਰ ਕਿੰਨੀਆਂ ਕਿ ਇਹਨਾਂ ਦੇ ਕੋਲੋਂ ਛੁੱਟੀਆਂ ਗਈਆਂ ਡਰੌਨ ਦੇ ਰਾਈਂ ਲਈ ਆਈ ਆ ਕਿ ਉਹ ਉਹ ਹੁਣ ਮੁਕਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਬਣਜੋ ਕੋਰਟ 'ਚ ਪੇਸ਼ ਕਰਾਂਗੇ ਜੀ ਇਹਨਾਂ ਦਾ ਸਫੀਸ਼ੀਐਂਟ ਰਮਾਨ ਲੈ ਕੇ ਅਗਲੀ ਤਵਤੀਜ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋ ਨੂੰ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਵਰਡ ਲੈਗੇਜ ਹੈਗੇ ਆ ਉਹਨਾਂ ਨੂੰ ਖੰਘਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਨਤ ਲਿਆਦੀ ਜਾਊਗਾ ਸਰ ਦਰਬਾਗ ਸਿੰਘ ਜਿਹੜਾ ਦਰਬਾਗ ਸਿੰਘ ਅਰਚ ਇਸ ਡ੍ਰੋਨ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀ ਕਿ ਇਹਨਾਂ ਨੇ ਵੀ ਛਪਾਈ ਸੀਗੇ ਨਹੀਂ ਨਹੀਂ ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਹੈ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਇੱਕੋ ਇੱਕ ਮੋਟਰਸਾਈਕਲ ਦੇ ਸੀ ਹਾਂਜੀ ਇੱਕੋ ਮੋਟਰਸਾਈਕਲ ਦੇ ਸੀ ਇਹਨਾਂ ਦਾ ਦੋਹਾਂ ਦਾ ਆਪਸ ਵਿੱਚ ਤਾਲਮਿਲ ਕਿਦਾਂ ਇੱਕ ਲੋਪੋਕੇ ਠਾਣੇ ਦਾ ਪੈਂਦਾ ਦੂਜਾ ਪੰਦੇ ਦਾ ਚੂੜੀ ਆਂਦਾ ਤੇ ਕਿਵੇਂ ਤਾਲਮਿਲ ਸੀ ਇਹਨਾਂ ਦਾ ਕਦੋਂ ਦਾ ਤਾਲਮਿਲ ਸੀ ਇਹ ਇਹ ਸਾਰੀਆਂ ਗੱਲਾਂ ਤਫ਼ਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਕੱਲ ਬੰਦੇ ਨੂੰ ਫੜਿਆ ਹੈਗਾ ਅੱਜ ਪੇਸ਼ ਕਰਕੇ ਰਿਮਾਂ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ ਕਿਦਾਂ ਕਿਦਾਂ ਇਹ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਦੱਸਦੀ ਜਾਊਗੀ ਤਰਹੀ ਮੈਨੂੰ ਲੱਗਾ ਜੀ ਮੈਨਾਂ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਆ ਕਿਦਾਂ ਸਾਰਾ ਹੋਇਆ ਜੀ ਮੈਨਾਂ ਦਾ ਤੈਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਅਮਰਤਪ ਕੀਤੀ ਗਈ ਆ ਔਰ ਇੱਕ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤ ਹੋਣ ਕਰਕੇ ਇਹਦੇ ਕੋਈ ਸ਼ੱਕ ਨਹੀਂ ਸੀ ਪੈਗਾ ਐਸਾਂ ਦੀ ਵੀ ਗੱਲ ਸਾਹਮਣੇ ਆ ਨੈਚੁਰਲੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਣੇ ਹੈਗੇ ਉਹ ਤਾਂ ਉਹਨੂੰ ਥੋੜੀ ਜਿਹੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀਏ ਇਹ ਸ਼ਾਇਦ ਨਹੀਂ ਲਿਆ ਸਕਦੀ। ਜਿਹੜੀ 5 ਕਿਲੋ ਦੀ ਰੇਟਿੰਗ ਤੋਂ ਉਹਦੇ ਪਿੱਛੇ ਆ ਰਹੀ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੀ ਸੀ 5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸੈੱਟ ਤੋਂ ਲੈ ਕੇ ਆਏ। ਉਹ ਅਜੇ ਪੁੱਛ ਕੇ ਕਰ ਰਹੇ ਆ ਜੀ ਇੱਕ ਸਾਰ ਹੋਰ ਦੱਸੋ। ਚਲੋ ਫੋਨ ਕੀਤਾ ਹੈ ਜਿਹੜਾ ਇੱਕ ਸਾਰ ਜਿੱਦਾਂ ਪੰਜਾਬ ਸਰਕਾਰ ਇੱਕ ਗੱਲ ਦੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟロイ ਕੀਤੇ ਆ ਹਨ ਜਿੱਦਾਂ ਨਸ਼ਾ ਦਸਕਰਨੇ। ਸਪੋਸ ਜਿਹੜੀ ਜ਼ਮੀਨ ਨੂੰ ਵਰਤਦੇ ਨੇ ਜਿਸ ਨਾਲ ਇਹੋ ਹੀ ਮਹਿਲਾ ਸੀਗੀ ਇਹਦੀ ਜ਼ਮੀਨ ਤੇ ਹਰੋਂ ਲਉਂਦੀ ਉਹਦੇ ਦਾਅ ਪਉ ਤਾਂ ਕਿ ਜੁਨੇ ਪਰ ਵੀ ਦਰਮੀ ਹੈ ਕਿ ਜਿਹੜੀ ਜ਼ਮੀਨ ਵਰਤੀ ਜਾਂਦੀ ਹੈ ਜਿਹੜੇ ਜਿਹਨਾਂ ਦੀ ਜ਼ਮੀਨ ਲੱਗਦੀ ਹੈ ਉਹ ਤਸਕਰੀ ਦਾ ਕੰਮ ਕਰਦੇ ਆ ਉਹਨਾਂ ਖਿਲਾਫ ਕੋਈ ਕਾਰਵਾਈ ਇਤਨਾ ਦੀ ਕਿਉਂਕਿ ਤੁਸੀਂ ਜਾਇਦਾਤਾ ਕੇਸ ਫੀਸ ਕੀਤੀਆਂ ਪਹਿਲਾਂ ਵੀ ਨਾ ਪਿਛਲੇ ਵਾਰੀ ਤਾਂ ਇਹ ਜ਼ਮੀਨ ਦੇ ਉੱਤੇ ਵੀ ਕਾਰਵਾਈ ਦਾ ਮੁੱਦ ਚਲੀ ਜਾਂਦੀ ਹੈ ਬਿਲਕੁਲ ਜੀ ਇਹ ਜਿੰਨੇ ਹੀ ਰੋਮੈਨਾਂ ਕੋਲ ਮਿਲੇ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਆਂ ਪਰ ਇਹ ਜੋ ਐਸ ਪਰ ਰਿਕਾਰਡ ਲੋਪੋਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਕਰ। हां जी ਇਹ ਮੈਂ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ ਇਹ ਲੇਡੀਜ਼ ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਚਰ ਫਿਰ ਰਿਹਾ ਹੈ ਤੇ ਰਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਕਿਸੇ ਦਿਨ ਸੀਲ ਕੀਤੇ ਆ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹਣਾ ਜੀ ਜਿਹੜੀ 66 ਐਫ ਦੇ ਐਨਡੀਪੀ ਐਕਟ ਤਹਿਤ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਜਿਹੜੀਆਂ ਸਮਗਨਸ ਨੇ ਬਣਾਈਆਂ ਹੈਗੀਆਂ ਇਲੈਗਲ ਤਰੀਕੇ ਨਾਲ ਜਿਹੜੀਆਂ ਜਾਂ ਕੋਈ ਅ ਕਿਸੇ ਬਿਨਾ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ ਜੋ ਵੀ ਕਨਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ ਸਰ ਇੱਕ ਔਰਤ ਦਾ ਜਿਹੜੀ ਜਿੰਦ ਤਾਕੀ ਇਹਦਾ ਵੱਡਾ ਰੋਲ ਸੀ ਹੈ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕਿ ਉੱਥੋਂ ਤੱਕ ਨਹੀਂ ਸੀ ਵੀ ਲੰਦੇ ਤੇ ਇਹ పార్ਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇੱਕ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ ਕਿਉਂਕਿ ਸ਼ੱਕ ਵੀ ਨਹੀਂ ਪੈਂਦਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ ਜ਼ਮੀਨ ਵੀ ਲੱਗ ਗਈ ਇਹਨਾਂ ਦੀ ਉੱਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ ਕੀ ਕਰਦੇ ਸੀ ਉਹ ਸਾਰੀ ਪੁੱਛ ਕੇ ਜਿਹੜੀ ਆ ਰਿਮਾਂਡ ਦੇ ਦੌਰਾਨ ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਇਨ ਵੇਚਦਾ ਚੁਸਤ ਚਲਾਕ ਆ ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਇਨ ਇੱਥੇ ਸਮਗਲਿੰਗ ਕਰ ਰਹੇ ਆ ਤੇ ਇਹਨਾਂ ਨੂੰ ਰਿਮਾਂਡਦਰਾਂ ਜਿਹੜਾ ਸਖਤੀ ਨਾਲ ਪੁਛਤਸ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਆ ਕੇ ਸਾਹਮਣੇ ਆਉਣਗੀਆਂ। ਉਹ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜਿਸ ਨਹੀਂ ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ। ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ ਇਸ ਤੋਂ ਬਾਅਦ ਜਦੋਂ ਸਮਾਨ ਇਧਰ ਆਇਆ। ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਅ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਵੀ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ। ਕਿੰਨੀ ਕਾਮਯਾਬੀ ਸਮਝੋ ਕਿ ਇਸ ਤਰ੍ਹਾਂ ਦਾ ਕਾਟਲ ਜਿਹੜਾ ਬਿਲਕੁਲ ਜੀ ਇਹ ਇਹਦੇ 'ਚ ਆਪਣੇ ਜਨਦਰ ਅਧਿਆਤਿਕ ਦੀ ਬਹੁਤ ਵੱਡੀ ਕਾਮਯਾਬੀ ਆ ਜਿਹ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਤਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਉਹ ਕੋਈ ਹੀਰੋਇਨ ਚਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ ਫਰਦਰ ਵੀ ਕਾਫੀ ਹਕਤ ਹੁੰਦਾ ਹੈ ਜੀ ਲੜਕੀ ਨੂੰ ਜਾਂ ਜੀ ਔਰਟ ਨੂੰ ਨਾਮਿਨੇਟ ਕਰਨਾ ਕੁੰਜੀ ਹੈ ਸੱਚ ਉਹਨੂੰ ਕਾਫੀ ਦਿੱਕਤ ਹੁੰਦੀ ਹੈ ਲੇਡੀ ਦਾ ਗਸਬਾਨ ਲੈ ਕੇ ਉਹਨਾਂ ਨੇ ਕੰਮ ਨੂੰ ਕਾਬੂ ਕੀਤਾ ਨਹੀਂ ਬਿਲਕੁਲ ਜੀ ਜਿਹੜਾ ਬੰਦਾ ਉਹਦੇ ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਕਸ਼ਰ ਹੋਊਗਾ ਔਰ ਇਦਾਂ ਹੀ ਉਹਨਾਂ ਦੇ ਕਾਰ ਕਾਫੀ ਅਰੰਗਟੀਆਂ ਕਰ ਕਵਰੀਆਂ ਨੇ 23 ਗਲੋ 25 ਉੱਚੀਆਂ ਵੀ ਹੁੰਦੀਆਂ ਸੀ ਇਹਨਾਂ ਸਾਰਿਆਂ ਦਾ ਖੁਦ ਵੀ ਕੋਈ ਲਿੰਕ ਪਤਾ ਲੱਗਦਾ ਜਦੋਂ ਇਹ ਦੇ ਦੋ ਇਹਨਾਂ ਨੇ ਇਰੋਕਸ਼ਨ ਕਰਦੇ ਦੇ ਚਲੋ ਇਹ ਦੇ ਤੁਸੀਂ ਨਵੇਂ ਪੜੇ ਜਾਂ ਪਿਛਲੀਆਂ ਉਤੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ ਕਿਸ ਤਰ੍ਹਾਂ ਭੇਜਦੇ ਨੇ ਬਿਲਕੁਲ ਜੀ ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਐਨਾਲਿਸਿਸ ਹੁੰਦੇ ਆ ਜੀ ਉਹਦੇ ਵਿੱਚੋਂ ਪਾਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ ਪਰ ਉਹਦੇ ਨਾਲ ਇਹ ਆ ਵੀ ਸਿਰਫ ਨੰਬਰਿੰਗ ਤੇ ਉੱਤੇ ਹੀ ਸਾਡੀ ਜਿਹੜੀ ਤਫਤੀਸ਼ ਉੱਥੇ ਰਹਿ ਜਾਂਦੀ ਆ ਕਿਉਂਕਿ ਉਹ ਪਾਕਿਸਤਾਨ ਬੈਠੇ ਆ ਪਰ ਇਹ ਜਿਹੜੀ ਗੱਲ ਹੈਗੀ ਆ ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ ਵੀ ਹੁੰਦੀ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ ਉਹਦਾ ਆ ਨਾਂ ਹੈ ਉਹਦਾ ਆ ਨਾਂ ਹੈ ਉਹ ਜਿਹੜੀ ਚੀਜ਼ ਜਿਹੜੀ ਆ ਉਹ ਫਾਈਲ ਤੇ ਲਈ ਜਾਂਦੀ ਸਰ ਉਹ ਮੈਂ ਤਾਂ ਬੰਦ ਵਾਲੀ ਕਿਤੇ ਵਿੱਚੋਂ ਖੇਤੀ ਕਰਦੇ ਆ ਵੱਟ ਦੇ ਲਾਗੇ ਇਹਨਾਂ ਦੀ ਜਾਂ ਕੋਈ ਹੋਰ ਦੰਦਾ ਕਰਦੇ ਆ ਸੀ ਖੇਤੀ ਹੈ ਕਿੱਤੀ ਖੇਤੀ ਕਰਦੇ ਮੈਂ ਜਿਹੜੇ ਪਹਿਲਾਂ ਦੇ ਨਾਲ ਹੋਰ ਪਹਿਲਾਂ ਸ਼ਾਮ ਨਾਲ ਕਰੀਆਂ ਇਸ ਤਰ੍ਹਾਂ ਦਾ ਕੰਮ ਕਰਦੇ ਆ ਕਿ ਡਰੋਨ ਕਰਾਈ ਬਹੁਤ ਪਟੇਕਿੰਦੀ ਦੇ ਜਿਹੜੀ ਹੀਰੋਇਨ ਆ ਰਹੀ ਹੈ ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੇਡੀ ਕਾਬੂ ਕੀਤੀ ਗਈ ਹੈ ਇਹੀ ਸਾਡੇ ਆਈਸ ਆਪ ਸਾਹਮਣੇ ਧਿਆਨ ਚਾਹੀ ਜੋ ਸਾਡੇ ਕੋਲ ਇੱਕ ਸੀਕ੍ਰੀਟ ਇਨਫੋਰਮੇਸ਼ਨ ਸਿਗੀ ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਹਾਂ ਵੀ ਜਿਹੜੀ ਇੱਕ ਲੇਡੀਆਂ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ ਕਿ ਅਸੀਂ ਧਿਆਨ ਰੱਖ ਰਹੇ ਅੱਗੇ ਜੋ ਵੀ ਉਹ ਇਹਦਾ ਕੰਮ ਕਰੇਗਾ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਿਸ ਦਾ ਸਕਰਾਂ ਦਾ ਜਿਹੜਾ ਕੋਈ ਮੈਚ ਨਹੀਂ ਚਾਹ ਜਿਹੜੀ ਦਸਕਰ ਜਿਹੜੇ ਨਾਮ ਤੁਹਾਡੇ ਸਾਹਮਣੇ ਕਹਤੇ ਆ ਨਾ ਤੁਸੀਂ ਬਲੈਟ ਵੀ ਨਾ 40 ਮਿਲਦਾ ਕਿ ਹਾਫ ਦੇ ਬੰਦੇ ਨੇ ਭੇਜੇ ਆ ਹਥਿਆਰ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਭੇਜਦੇ ਨੇ ਉਹ ਹੀ ਹੈਰਨ ਭੇਜਦੇ ਨੇ ਬਤਨ ਹਥਿਆਰ ਵੀ ਕਈ ਵਾਰੀ ਤੁਸੀਂ ਪੜਦੇ ਹੋ ਕਿ ਇਹ ਇਹ ਕਈ ਵਾਰੀ ਸਿਮਿਲਰ ਹੁੰਦਾ ਜੀ ਕਿ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਂ ਆਉਂਦੇ ਆ ਤੇ ਉਸੇ ਬੰਦੇ ਦੇ ਹੀ ਹੀਰਵਨ ਸਮਗਦਰ ਦੇ ਵਿੱਚ ਵੀ ਨਾਂ ਆਉਂਦੇ ਆ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਸਰ ਜੀ